पाकिस्तान हाय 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 पाकिस्तान हाय पाकिस्तान मुर्दाबाद मुर्दाबाद पाकिस्तान मुर्दाबाद मुर्दाबाद पाकिस्तान मुर्दाबाद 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 बोडे पाल लगे मुर्दाबाद मुर्दाबाद पाकिस्तान हाय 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 मुर्दाबाद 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 ਜਿਹੜਾ ਪਰ ਟੈਸਟ ਹੈ ਦੇਸ਼ ਦੇ ਅੰਦਰ ਜਿਹੜਾ ਪਾਕਿਸਤਾਨ ਦੁਆਰਾ ਅੰਤਗਵਾਦੀਆਂ ਨੇ 26 ਲੋਕਾਂ ਨੂੰ ਬੇਗੁਨਾ ਇੱਕ ਜਾਤੀ ਔਰ ਧਰਮ ਪੁਸ਼ਕੇ ਮਾਰਿਆ ਗਿਆ ਔਰ ਬਹੁਤ ਘਨੌਣਾ ਔਰ ਕਸਾਈਆਂ ਤੋਂ ਮਾੜਾ ਕਰਮ ਕੀਤਾ ਮੈਂ ਇੱਕ ਸਮੇਂ ਨਾ ਵੀ ਜਿਹੜਾ ਇਹ ਪਰ ਟੈਸਟ ਉਸ ਕਰਕੇ ਰੱਖਿਆ ਗਿਆ ਇਹ ਕੇਂਦਰ ਸਰਕਾਰ ਨੂੰ ਤੇ ਉੱਥੋਂ ਦੀ ਜੰਮੂ ਕਸ਼ਮੀਰ ਸਰਕਾਰ ਨੂੰ ਹਟਪਟ ਸੀ ਪਹਾਨ ਵਾਲੇ ਸਮੇਂ ਤੇ ਯਾਤਰੀਆਂ ਤੇ ਹਮਲਾ ਹੋ ਸਕਦਾ ਮੈਂ ਸਮਝਦਾ ਨਾ ਵੀ ਇਹ ਨੈਗਲੀਜੈਂਸੀ ਹੈ ਦੋਨਾਂ ਸਰਕਾਰਾਂ ਦੀ ਜਿਹੜਾ ਉੱਥੇ ਉਹ ਹਮਲਾ ਹੋਇਆ ਔਰ ਬੇਗੁਨਾਹ ਲੋਕ ਜਿਹੜੇ ਘਰੋਂ ਇੱਕ ਯਾਤਰਾ ਸੁਖਦ ਲੈ ਕੇ ਆਪਣੇ ਨਿਕਲੇ ਸੀ ਤੇ ਕਾਰ ਵਾਪਸ ਆ ਕੇ ਬੱਚਿਆਂ 'ਚ ਬੈਠਾਂਗੇ ਉਹਨਾਂ ਨੂੰ ਉੱਥੇ ਮੌਤ ਦਾ ਸ਼ਿਕਾਰ ਹੋਣਾ ਪਿਆ ਔਰ ਉੱਥੇ ਉਹਨਾਂ ਨੂੰ ਗੋਲੀ ਦਾ ਸ਼ਿਕਾਰ ਹੋਣਾ ਪਿਆ ਅੱਜ ਐਸਾ ਮਹਿਸੂਸ ਹੁੰਦਾ ਕਿ ਦੇਸ਼ ਦਾ ਜਿਹੜਾ ਮੁਗੜ ਜਿਹਨੂੰ ਸ਼੍ਰੀਨਗਰ ਨੂੰ ਦੇਸ਼ ਦਾ ਮੁਗੜ ਵੀ ਕਿਹਾ ਜਾਂਦਾ ਹੈ ਪਾਕਿਸਤਾਨ ਨੇ ਲਲਕਾਰਿਆ ਉਸ ਲਲਕਾਰ ਦਾ ਜਵਾਬ ਜਿਹੜਾ ਮੈਂ ਸਮੇਂ ਨਾਲ ਕੇਂਦਰ ਸਰਕਾਰ ਨੂੰ ਤੁਰੰਤ ਦੇਣਾ ਚਾਹੀਦਾ ਬੜਾ ਲੰਬਾ ਸਮਾਂ ਹੋ ਗਿਆ ਇਹ ਗੱਲ ਕਹਿੰਦੇ ਆ ਕਿ ਪਾਕਿਸਤਾਨ ਨੂੰ ਜਲਦ ਸਬਕ ਸਿਖਾਇਆ ਜਾਏਗਾ ਔਰ ਮੈਂ ਸਮਝਦਾ ਵੀ ਇਸ ਹਰਕਤ ਤੋਂ ਬਾਅਦ ਕੋਈ ਗੱਲ ਬਚੀ ਨਹੀਂ ਕਿ ਪਾਕਿਸਤਾਨ ਦੇ ਅੰਦਰ ਅਤਵਾਦੀਆਂ ਨੂੰ ਮੈਂ ਨਹੀਂ ਕਹਿੰਦਾ ਇਨਸਾਨੀਅਤ ਦਾ ਖੂਨ ਕੀਤਾ ਜਾਏ ਪਰ ਜਿਹੜੇ ਅੰਤਖਵਾਦੀ ਜਿਹੜੇ ਸੋਚਦੇ ਲੋਕ ਨੇ ਉਹਨਾਂ ਦੇ ਅੱਡੇ ਨੂੰ ਨਸ਼ਤਰਬੂਧ ਕੀਤਾ ਜਾਏ ਉਹ ਨਸ਼ਤਰਬੂਧ ਕਰਕੇ ਉਹਨਾਂ ਅੱਡਿਆਂ ਦੇ ਉੱਤੇ ਅਟੈਕ ਕੀਤਾ ਜਾਵੇ ਔਰ ਐਸੇ ਕੋਈ ਚੀਜ਼ ਨਹੀਂ ਹੈ ਕਿ ਪਾਕਿਸਤਾਨ ਦੇ ਜਿਹੜੇ ਉੱਥੇ ਬੈਠੇ ਆਕਾ ਨੇ ਉਹਨਾਂ ਨੂੰ ਇਹ ਸੁਰੱਖਿਅਤ ਪਹਲ ਭਲ ਰਿਹਾ ਔਰ ਉਹ ਜਿਹਸੇ ਸੁਰੱਖਿਆ ਨੂੰ ਪਾਲਣ ਦੇ ਨੇ ਇਹ ਉਹ ਨਾਗ ਜਿਹੜਾ ਇਹ ਪਾਲਣ ਦੇ ਨੇ ਉਹ ਮੁਰਗੇ ਘਰ ਦੇ ਨੂੰ ਦੱਸਦਾ ਪਾਲਣ ਵਾਲੇ ਨੂੰ ਦੱਸਦਾ ਹੁੰਦਾ ਅੱਜ ਮੈਂ ਕਹਾਂਗਾ ਵੀ ਇਹ ਜਾਨਵਰਾਂ ਵਾਲਾ ਵਹਾਰ ਉਹਨਾਂ ਲੋਕਾਂ ਨੇ ਕੀਤਾ ਔਰ ਦੇਸ਼ ਦੀ ਹਸਮਤਾ ਦੇ ਕੁਠਾਰਾ ਕਾਹਤ ਕੀਤਾ ਸ਼ਰੋਮਣੀ ਅਕਾਲੀ ਦਲ ਇਸ ਗੱਲ ਦੀ ਨਿੰਦਾ ਕਰਦੀ ਹੈ ਔਰ ਇਸ ਗੱਲ ਨੂੰ ਕਦੇ ਵੀ ਸ਼ਰੋਮਣੀ ਅਕਾਲੀ ਦਲ ਦਾ ਆਪਣਾ ਇੱਕ ਵਿਚਾਰ ਹੈ ਕਿ ਉਹ ਹਮੇਸ਼ਾ ਸੈਕੂਲਰ ਤੇ ਪੰਜਾਬੀਅਤ ਦੀ ਦਾ ਪੰਜਾਬ ਦੀ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਦਾ ਸਰਪੰਦ ਦੇ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਗੁਰੂ ਮਾਰਾਏ ਨੇ ਕਿਰਤ ਕਰੋ ਵੰਡ ਛਕੋ ਨਾਮ ਜਪੋ ਅੱਜ ਅਕਾਲੀ ਦਲ ਇਸ ਗੱਲ ਦੇ ਉੱਤੇ ਮਹਿਸੂਸ ਕਰ ਰਿਹਾ ਕਿ ਬਹੁਤ ਮਾੜੀ ਔਰ ਬੇहद ਘਟਨਾ ਵਾਪਰੀ ਹੈ ਔਰ ਮੇਰ ਤੋਂ ਪਹਿਲਾਂ ਜ਼ਿਲ੍ਹਾ ਪ੍ਰਧਾਨ ਨਰੇਸ਼ ਮਹਾਜਨ ਸਾਹਿਬ ਨੇ ਦੱਸੇ ਤਾਲਕਾਂ ਚ ਬਟਾਲਾ ਮੈਂ ਕਹਿੰਦਾ ਪਾਕਿਸਤਾਨ ਤੋਂ ਕਦੀ ਭਲਾ ਹਾਇ ਨਹੀਂ ਕਿਉਂ ਜਿਨ੍ਹਾਂ ਲੋਕਾਂ ਨੇ ਜਾ ਕੇ ਵੇਖਿਆ ਨਹੀਂ ਮੈਂ ਵੇਖ ਕੇ ਆਇਆ ਦੋ ਤਿੰਨ ਵਾਰੀ ਜਿਹੜੀਆਂ ਭਾਸ਼ਾ ਉਹ ਬੋਲਦੇ ਨੇ ਨਾ ਅਸੀਂ ਉਹ ਭਾਸ਼ਾ ਬੋਲ ਨਹੀਂ ਸਕਦੇ ਪਰ ਮੈਂ ਉਹ ਭਾਸ਼ਾ ਦੀ ਨਕਲੀ ਉੱਤੇ ਕਰਦਾ ਰਿਹਾ ਤਾਂ ਮੈਂ ਬਤਾਉ ਪਾਰਟੀ ਲੀਡਰ ਬਣ ਕੇ ਭੇਜਿਆ ਮੈਨੂੰ ਸ਼੍ਰੋਮਣੀ ਕਾਲੀ ਦਾਲ ਨੇ ਮੈਂ ਵੇਖਿਆ ਪਰ ਜਦ ਜੰਮੂ ਕਸ਼ਮੀਰ 'ਚ ਗੱਲ ਹੋਈ ਨਿਗੇ ਲਗੇ ਬੱਚੇ ਜਿੰਨਾ ਮਿਲਕਦੇ ਪਏ ਉਹਨਾਂ ਦੀਆਂ ਘਰਦੀਆਂ ਮਿਲਕਦੀਆਂ ਪਈਆਂ ਸਮਾਜ 'ਚ ਇਹ ਸਾਨੂੰ ਇਹ ਗੱਲ ਕਹਿਣੀ ਪਵੇਗੀ ਇਹ ਪਾਕਿਸਤਾਨ ਇਸ ਚੀਜ਼ ਤੋਂ ਬਾਜ਼ ਨਹੀਂ ਆ ਸਕਾ ਹਿੰਦੁਸਤਾਨ ਦੀ ਪ੍ਰੈਮੀਅਰ ਗਵਰਨਮੈਂਟ ਆਫ ਇੰਡੀਆ ਨਰਿੰਦਰ ਮੋਦੀ ਜੀ ਨੂੰ ਇਹ ਜੈਕਟਫ ਤੈ ਕਰਨਾ ਚਾਹੀਦਾ ਕੋਈ ਜਿਹਦਾ ਅੱਗੇ ਕੀਤਾ ਸੀ ਉਦਾਂ ਹੀ ਕਰਨਾ ਚਾਹੀਦਾ ਜੇ ਨਾ ਕੀਤਾ ਇਹਨਾਂ ਨੂੰ ਮੂੰਹ ਪਹੇਗਾ ਤੇ ਪੈਣ ਡਿਆਗੇ ਵੀ ਪਰ ਉਹ ਬੱਚਿਆਂ ਦਾ ਪਰ ਜਿੱਦਾਂ ਫੁਆਸ਼ਰ ਵੇਖਿਆ ਜੇ ਬੱਚੇ ਨਿਕਲ ਕੇ ਬਿਲਕਦੇ ਪਏ ਆ ਮੈਂ ਕਹਿੰਦਾ ਲੱਖ ਲਾਂਖ ਤੇ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਇਹੋ ਜਿਹਾ ਜ਼ੁਲਮ ਕੀਤਾ ਉਹਨਾਂ ਨੇ ਪਰ ਇੱਕ ਗੱਲ ਜ਼ਰੂਰ ਕਹਾਂਗਾ ਜਿਹੜਾ ਉੱਥੇ ਅਤਿਆਚਾਰ ਜੋ ਆ ਇਹ ਸਾਡੇ ਪ੍ਰਧਾਨ ਮੰਤਰੀ ਨੂੰ ਜੀਐਨਡੀਕੇ ਸਰਕਾਰ ਨੂੰ ਉਹਨਾਂ ਦੇ ਬੱਚੇ ਜਿਹੜੇ ਸ਼ਹੀਦ ਉੱਥੇ ਹੋਏ ਨੇ ਉਹਨਾਂ ਨੂੰ ਇੱਕ ਇੱਕ ਕਰੋੜ ਦੇਣਾ ਚਾਹੀਦਾ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਘੱਟੋ-ਘੱਟ 50-50 ਲੱਖ ਰੁਪਏ ਦੇਣਾ ਚਾਹੀਦਾ ਜਿਹੜੇ ਆਪਣੇ ਪਾਰਲ ਨੂੰ ਪਹੁੰਚਣ ਕਰ ਸਕਣ ਬੱਚਿਆਂ ਦੇ ਮਹਰਾ ਕੁਝ ਨਾ ਕਹਿੰਦਾ ਮੈਂ ਤੇ ਇਹ ਗੱਲ ਕਵਾਂਗਾ ਇਹ ਭਾਰਤ ਸਰਕਾਰ ਨੂੰ ਚੰਗੇ ਹੋਣਾ ਚਾਹੀਦਾ ਜਿੱਦਾਂ ਪ੍ਰਧਾਨ ਜੀ ਨੇ ਕਿਹਾ ਉਹਨਾਂ ਨੂੰ ਪਹਿਲਾਂ ਹੀ ਚੀਜ਼ ਦਾ ਪਤਾ ਸੀ ਜੇ ਪਤਾ ਰਿਜ਼ਲਟ ਕਿਉਂ ਨਹੀਂ ਹੋਏ ਇਹਦਾ ਮਤਲਬ ਜਾਨ ਬੁੱਝ ਕੇ ਗੱਲ ਹੋਈ ਜੋ ਵੀ ਹੋਈ ਹੈ ਉਹਨਾਂ ਨੂੰ ਸਾਰੇ ਚੀਜ਼ ਦਾ ਪਤਾ ਨੁਕਸਾਨ ਹੋਇਆ ਪਰ ਮੈਂ ਉਹਨਾਂ ਬੱਚਿਆਂ ਨੂੰ ਜਿਹਦੇ ਸੀਜ਼ ਹੋਏ ਨੇ ਉਥੇ ਉਹਨਾਂ ਨੂੰ ਪ੍ਰਣਾਮ ਕਰਦਾ ਸੱਚਾ ਪਾਤਸ਼ਾਹ ਇਹਨਾਂ ਨੂੰ ਆਪਣੀ ਸਵਰਗ ਜਵਾਸਾ ਦਈ ਤੇ ਪਿਛੇ ਪਾਣਾ ਮੰਦਾ ਪਰਿਵਾਰ ਨੂੰ ਬਲ ਬਖਸ਼ੀ ਬਹੁਤਾ ਕੁਝ ਨਾ ਕਹਦਾ ਫਦੇ ਬਲ ਉਹਨਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ